ਵੋਟ ਕਿਹਨੂੰ ਪਾਓਗੇ?
ਵੋਟ ਤੇ ਆਪਾਂ ਨਾ ਤਕੜੀ ਨੂੰ ਪਾਉਣੀ ਆ। ਹਾਂਜੀ।
ਫਿਰ ਵੀ ਤੱਕੜੀ ਨੂੰ ਪਾਉਣੀ?
ਇਹਨੂੰ ਪਾਵਾਂਗੇ, ਪਰ ਜਿੰਨਾ ਮਰਜ਼ੀ ਇਹ ਮਾੜਾ ਕਰੀ ਜਾਣਾ ਆਪਾਂ ਦਾ ਨਾ, ਕਿਉਂਕਿ ਅਕਾਲੀ ਦਲ ਹੈਗੇ ਆ ਬੰਦੇ, ਸਾਡੇ ਘਰ ਦੀ ਸਾਰੀ ਫੈਮਿਲੀ ਅਕਾਲੀ ਦਲ।
ਅੱਛਾ, ਉੱਥੇ ਉਹ ਭਾਵੇਂ ਕੁਝ ਵੀ ਹੋਵੇ।
ਜੋ ਮਰਜ਼ੀ ਹੋਵੇ, ਆਪਾਂ ਪੱਕੇ ਉਧਰ ਹੀ ਆ, ਵੋਟ ਉਹਨਾਂ ਨੂੰ ਜਾਣੀ ਆ।
ਵੋਟ ਕਿਹਨੂੰ ਪਾਓਗੇ?
ਵੋਟ ਸਾਡੇ ਅੰਕਲ ਜੀ ਤੱਕੜੀ ਨੂੰ ਆਈ। ਸਾਡਾ ਪੰਥ ਆਈ ਕਿ ਅਸੀਂ ਬੰਦੇ ਨੂੰ ਵੋਟ ਨਹੀਂ ਪਾਉਣੀ, ਅਸੀਂ ਆਪਣੇ ਪੰਥ ਨੂੰ ਵੋਟ ਪਾਉਣੀ ਆ ਜੀ। ਪੰਥ ਜਿਹੜਾ ਸਾਡਾ ਮਜ਼ਬੂਤ ਪੰਥ ਆ, ਸਾਡੇ ਸ਼ੁਰੂ ਤੋਂ ਮੇਰੇ ਦਾਦੇ ਪੜਦਾਦੇ ਪੰਥ ਨੂੰ ਵੋਟ ਪਾਉਂਦੇ ਆ, ਨਾ ਉਹਨਾਂ ਸਾਨੂੰ ਦੱਸਿਆ ਕਿ ਤੁਸੀਂ ਬੰਦੇ ਨੂੰ ਪਾਉਣੀ ਆ, ਅਸੀਂ ਪੰਥ ਨੂੰ ਵੋਟ ਪਾਵਾਂਗੇ।
ਪੰਥ ਦੇ ਨਾਂ ਨੂੰ ਤੇ ਕਹਿੰਦੇ ਪੰਥ ਵੱਲੋਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ। ਪੰਥ ਦੇ ਨਾਂ ਨੂੰ ਤੇ ਕਹਿੰਦੇ ਪੰਥ ਵੱਲੋਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਹੈ।
ਉਹ ਕਿਉਂ ਨਹੀਂ ਆਪਾਂ ਕਿੰਨੇ ਕੀਤੀ ਕਿ ਉਹਨੇ ਨਹੀਂ ਛਿੱਤਰ ਪਏ, ਦੱਸੋ ਪਹਿਲਾਂ ਸਾਨੂੰ।
ਉਹ ਜਿਹੜੀਆਂ ਵਿਰੋਧੀ ਧਿਰਾਂ ਉਹ ਇਹ ਕਹਿੰਦੀਆਂ ਆ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਦੇ ਵਿੱਚ ਸਰਕਾਰ ਦਾ ਹੱਥ ਆ, ਇਸੇ ਸਰਕਾਰ ਦਾ।
ਜਿਹੜੇ ਅੰਕਲ ਜੀ ਵਿਰੋਧੀ, ਉਹਨਾਂ ਨੇ ਕਹਿਣਾ ਹੀ ਕਹਿਣਾ ਸਰਕਾਰ ਦਾ ਹੱਥ ਆ। ਕੋਈ ਆਪ ਸਰਕਾਰ ਆਪ ਕਰਾਉਂਦੀ ਹੈ ਕੰਮ? ਦੱਸੋ ਪਹਿਲਾਂ ਮੈਨੂੰ। ਉਹਨੂੰ ਨਹੀਂ ਪਤਾ ਵੀ ਸਰਕਾਰ।